ਹਾਂਜੀ, ਤੁਹਾਡਾ ਸਵਾਗਤ ਆਪਣੇ ਸ਼ਾਰਟ ਕਲਿੱਪ ਦੇ ਵਿੱਚ। ਇਸ ਕਲਿੱਪ ਵਿੱਚ ਆਪਾਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰਨੀ ਆ ਕਿ ਤੁਸੀਂ ਜ਼ਿੰਦਗੀ 'ਚ ਜਿਹੜਾ ਕੰਮ ਕਰਨਾ ਚਾਹੁੰਦੇ ਹੋ, ਹਨਾ, ਤੇ ਉਸ ਕੰਮ ਨੂੰ ਰੱਬ ਦਾ ਨਾਮ ਲੈ ਕੇ ਭਾਈ ਸਟਾਰਟ ਕਰ ਦਿਓ, ਠੀਕ ਆ। ਤੇ ਉਹ ਕੰਮ ਨੂੰ ਕਿਸੇ ਨਾਲ ਗੱਲਬਾਤ ਨਾ ਕਰੋ, ਕਿਸੇ ਨਾਲ ਡਾਟਾ ਸ਼ੇਅਰ ਨਾ ਕਰੋ, ਕਿਉਂਕਿ ਕਿਸੇ ਨੇ ਤੁਹਾਡਾ ਸਾਥ ਨਹੀਂ ਦੇਣਾ, ਠੀਕ ਆ। ਕਿਉਂਕਿ ਸਲਾਹਾਂ ਦੇਣ ਵਾਲੇ ਤੁਹਾਨੂੰ ਛੱਤੀ ਮਿਲ ਜਾਣਗੇ, ਸਾਥ ਦੇਣ ਵੇਲੇ ਸਾਰੇ ਕਹਿਣਗੇ ਯਾਰ ਸਾਡਾ ਤਾਂ ਹੱਥ ਬੜਾ ਤੰਗ ਆ, ਅਸੀਂ ਕੀ ਕਰ ਸਕਦੇ ਯਾਰ, ਤੂੰ ਐਵੇਂ ਨਹੀਂ ਰੁਕ ਕੇ ਕਰ ਲਈ, ਹਨਾ। ਉਹਨਾਂ ਨੇ ਤੁਹਾਡਾ ਕੌਨਫੀਡੈਂਸ ਪਹਿਲਾਂ ਹੀ ਲੋ ਕਰ ਦੇਣਾ ਗੱਲਾਂ ਗੱਲਾਂ 'ਚ ਹੀ। ਤੁਹਾਨੂੰ ਮੋਟੀਵੇਟ ਨਹੀਂ ਕਰਨਾ, ਤੁਹਾਡਾ ਕੌਨਫੀਡੈਂਸ ਲੋ ਕਰਕੇ ਤੁਹਾਨੂੰ ਕੰਮ ਕਰਨ ਹੀ ਨਹੀਂ ਦੇਣਾ, ਠੀਕ ਆ। ਮੇਰੀ ਤਾਂ ਸਲਾਹ ਇਹ ਆ ਕਿ ਤੁਸੀਂ ਜੇ ਕੋਈ ਕੰਮ ਜ਼ਿੰਦਗੀ 'ਚ ਕਰਨਾ ਚਾਹੁੰਦੇ ਹੋ ਨਾ, ਚਾਹੇ ਆ ਵਲੋਗਿੰਗ ਸ਼ੁਰੂ ਕਰਨਾ ਚਾਹੁੰਦੇ ਹੋ, ਚਾਹੇ ਕੋਈ ਕੰਮਕਾਰ, ਚਾਹੇ ਕੋਈ ਵੀ ਕਿਸੇ ਤਰ੍ਹਾਂ ਦਾ ਕੋਈ ਕੰਮ ਕਰਨਾ, ਹਨਾ, ਤੇ ਉਹ ਤੁਸੀਂ ਰੱਬ ਅੱਗੇ ਬਸ ਅਰਦਾਸ ਕਰੋ, ਜਿਹਨੂੰ ਵੀ ਮੰਨਦੇ ਹੋ, ਤੇ ਉਹ ਕੰਮ 'ਚ ਕਦਮ ਪਾ ਦਿਓ, ਠੀਕ ਆ। ਪਹਿਲਾ ਸਟੈਪ ਚੱਕਣਾ ਔਖਾ ਹੁੰਦਾ ਵਾ, ਪਰ ਜਿਵੇਂ ਜਿਵੇਂ ਡੇ ਬਾਏ ਡੇ ਤੁਸੀਂ ਪ੍ਰੋਗਰੈਸ ਕਰਦੇ ਰਹੋਗੇ, ਇੰਪਰੂਵਮੈਂਟ ਹੁੰਦੀ ਰਹਿਣੀ ਤੁਹਾਡੀ, ਠੀਕ ਆ। ਤੇ ਮੇਰੀ ਸਲਾਹ ਇਹੀ ਆ, ਕੋਈ ਕੰਮ ਕਰਨ ਲੱਗੇ ਕਿਸੇ ਨਾਲ ਕੋਈ ਗੱਲਬਾਤ ਸ਼ੇਅਰ ਨਾ ਕਰੋ, ਤੇ ਜਦੋਂ ਕੰਮ ਹੋ ਜਾਏਗਾ ਉਹ ਉਸ ਕੰਮ ਦਾ ਰੌਲਾ ਆਪਣੇ ਆਪ ਪੈ ਜਾਏਗਾ ਤੇ ਸਾਰਿਆਂ ਨੂੰ ਪਤਾ ਲੱਗ ਜਾਏਗਾ ਨਾ, ਠੀਕ ਆ। ਤੇ ਕਿਉਂਕਿ ਜਿਹੜੇ ਕਹਿੰਦੇ ਨਾ ਕਿ ਅਸੀਂ ਤੁਹਾਡੇ ਬਾਰੇ ਬਹੁਤ ਕੁਝ ਸੋਚਦੇ ਹਾਂ, ਤੇ ਮੱਚਣ ਵਾਲੇ ਵੀ ਉਹੀ ਹੁੰਦੇ ਨੇ। ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਆਪਦੇ ਮੱਚਣਗੇ, ਜਿਹੜੇ ਕਹਿੰਦੇ ਹੁੰਦੇ ਆ ਕਿ ਯਾਰ ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰਦੇ, ਸਾਨੂੰ ਪਤਾ ਹੀ ਨਹੀਂ ਲੱਗਦਾ, ਕਿ ਸਾਨੂੰ ਉਦੋਂ ਦੱਸਦੇ ਨੇ ਜਦੋਂ ਕੰਮ ਹੋ ਜਾਂਦਾ, ਠੀਕ ਆ। ਬੰਦਾ ਪੁੱਛਣ ਵਾਲਾ ਹੋਵੇ, ਤੁਸੀਂ ਸਾਨੂੰ ਕੀ ਸਾਡੇ ਨਾਲ ਆ ਕੇ ਸਾਂਝੀਆਂ ਕਰਦੇ ਗੱਲਾਂ, ਹਨਾ, ਕੀ ਤੁਸੀਂ ਸਾਨੂੰ ਦੱਸਦੇ ਜੇ ਅਸੀਂ ਆਹ ਗੱਲ ਕਰਨ ਲੱਗੇ ਆ ਜਾਂ ਇਹ ਆ। ਸਾਡੇ ਕੋਲੋਂ ਪੁੱਛ ਕੇ ਤੇ ਸਾਡੇ ਮਨਾਂ 'ਚ ਗੱਲਾਂ ਬਹਾ ਦਿੰਦੇ ਜੇ, ਸਾਡਾ ਕੌਨਫੀਡੈਂਸ ਹੀ ਲੋ ਕਰ ਦਿੰਦੇ ਕਿ ਅਸੀਂ ਉਹ ਕੰਮ ਕਰੀਏ ਹੀ ਨਾ, ਠੀਕ ਆ। ਹੱਡ ਬੀਤੀਆਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਚੰਗੀਆਂ ਲੱਗਣ ਤਾਂ ਯਾਰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤੇ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਇਸ ਵੀਡੀਓ ਨੂੰ ਪਿਆਰ ਦਿਓ, ਠੀਕ ਆ। ਫੇਸ ਤੇ ਨਾ ਜਾਇਓ ਯਾਰ, ਫੇਸ ਓਇਲੀ ਵੀ ਬਹੁਤ ਆ ਤੇ ਵੇਖਣ ਨੂੰ ਐਵੇਂ ਲੱਗਦਾ ਪਤਾ ਨਹੀਂ ਕਿੰਨਾ ਨਰਵਸ ਹੁੰਦਾ, ਠੀਕ ਆ। ਫੇਸ ਫੇਸ ਕੀ ਕਹਿ ਸਕਦੇ। Thank you.